ਮੇਰਾ ਨਾਮ ਪ੍ਰੋਫੈਸਰ ਵੰਦਨਾ ਮੌਦਗਿਲ ਹੈ ਤੇ ਮੈਂ ਪਿਛਲੇ 13 ਸਾਲ ਤੋਂ ਸਰਕਾਰੀ ਮਹਿੰਦਰਾ ਕਾਲਜ ਦੇ ਵਿੱਚ ਡਿਪਾਰਟਮੈਂਟ ਆਫ ਇੰਗਲਿਸ਼ ਦੇ ਵਿੱਚ ਤੈਨਾਤ ਹਾਂ। ਬਹੁਤ ਸਾਰੇ ਸਟੂਡੈਂਟਸ ਅਸੀਂ ਪੜ੍ਹਾ ਕੇ ਭੇਜੇ ਨੇ। ਅਸੀਂ ਬੱਚਿਆਂ ਦੇ ਸੁਨਹਿਰੇ ਭਵਿੱਖ ਦੀ ਕਾਮਨਾ ਕਰਦੇ ਹਾਂ, ਪਰੰਤੂ ਜਿਹੜੇ ਟੀਚਰਸ ਬੱਚਿਆਂ ਦਾ ਭਵਿੱਖ ਬਣਾ ਰਹੇ ਹੈ, ਅੱਜ ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੀ ਹਾਂ, ਸਾਡਾ ਭਵਿੱਖ ਕੀ ਹੈ? ਹਰ ਕੁਝ ਮਹੀਨਿਆਂ ਬਾਅਦ, ਹਰ ਕੁਝ ਦਿਨਾਂ ਬਾਅਦ ਕੋਈ ਨਾ ਕੋਈ ਇਸ ਤਰ੍ਹਾਂ ਦੀ ਤਲਵਾਰ ਸਾਡੀ ਨੌਕਰੀਆਂ ਤੇ ਲਟਕਾ ਦਿੱਤੀ ਜਾਂਦੀ ਹੈ। ਅਸੀਂ ਇਹ ਸੋਚਣ ਤੇ ਮਜਬੂਰ ਹੋ ਜਾਂਦੇ ਹਾਂ ਕਿ ਅਸੀਂ ਗਲਤ ਕਿੱਤੇ ਵਿੱਚ ਆ ਗਏ ਹਾਂ। 1158 ਦੀ ਭਰਤੀ ਜਿਹੜੀ ਇੱਕ ਵਾਰ ਮਾਨਯੋਗ ਅਦਾਲਤ ਨੇ ਕੁਐਸ਼ ਕਰ ਦਿੱਤੀ ਸੀ, ਉਹ ਭਰਤੀ ਬਹਾਲ ਕਰਕੇ ਇਹਨਾਂ ਨੇ ਡਬਲ ਬੈਂਚ ਦੀ ਅਦਾਲਤ ਤੇ ਜਦੋਂ ਕੇਸ ਲਗਾਇਆ, ਜੇਕਰ ਤੁਸੀਂ ਕੇਸ ਜਿੱਤ ਕੇ ਆਏ ਹੋ ਤਾਂ ਅੱਧੀ ਰਾਤ ਨੂੰ ਭਰਤੀਆਂ ਕਰਨ ਦਾ ਕੀ ਤੁਕ ਹੈ?
ਮੈਮ, ਕੱਲ ਕਿੰਨੇ ਕਿੰਨੇ ਵਜੇ ਜਿਹੜੀ ਉੱਥੇ ਇਹਨਾਂ ਨੂੰ ਦੁਬਾਰੇ ਜੁਆਇਨਿੰਗ ਕਰਵਾਈ ਜਾ ਰਹੀ ਸੀ ਕਿ ਕਿੱਥੇ ਕਰਵਾਈ?
ਸਰ, 12:30 ਵਜੇ, 1 ਵਜੇ ਸਰਕਾਰੀ ਮਹਿੰਦਰਾ ਕਾਲਜ ਦੇ ਗਰਲਸ ਹੋਸਟਲ ਦੇ ਵਿੱਚ ਪ੍ਰਿੰਸੀਪਲ ਦੀ ਔਰ ਬਹੁਤ ਸਾਰੇ ਹੋਰ ਬੜੇ ਬਾਹਰਲੇ ਬੰਦੇ ਆਏ ਹੋਏ ਸੀ, ਜਿਨ੍ਹਾਂ ਨਾਲ ਕੁਝ ਜੈਂਟਸ ਪ੍ਰੋਫੈਸਰ we C and ਜਿਹੜੀ ਲੇਡੀ ਸਟਾਫ ਆਏ ਹੋਏ ਸੀ ਦੂਰ ਦੂਰ ਤੋਂ, ਕੋਈ ਹਰਿਆਣੇ ਤੋਂ ਆਏ ਹੋਏ ਸੀ, ਕੋਈ ਚੰਡੀਗੜ੍ਹ ਤੋਂ ਆਏ ਸੀ। ਸਾਡੇ ਕੋਲ ਸਾਰੀ ਗੱਡੀਆਂ ਦੇ ਨੰਬਰ, ਸਾਰੀਆਂ ਅਸੀਂ ਉਹਨਾਂ ਦੀ ਫੋਟੋਜ਼ ਬਣਾਈਆਂ, ਵੀਡੀਓਜ਼ ਬਣਾਈਆਂ, ਸਾਡੇ ਕੋਲ ਸਾਰਾ ਹੈ sir material.
Ma'am, girls hostel ਦੇ ਵਿੱਚ ਹੋਈ ਹੈ ਜੀ?
Yes sir, girls
ਕੋਈ ਵੀਡੀਓ ਵਗੈਰਾ ਕੋਈ ਤੁਹਾਡੇ ਕੋਲ ਕੋਈ ਫੋਟੋ?
ਗਰਲਸ ਹੋਸਟਲ ਦੀ ਵੀਡੀਓ ਵੀ ਸਰ ਸਾਡੇ ਕੋਲ ਹੈਗੀ ਹੈ।
ਤੇ ਉਦੋਂ ਬੱਚੇ ਹੈਗੇ ਸੀ ਬੱਚੇ?
ਕੁੜੀਆਂ ਉੱਥੇ ਮੌਜੂਦ ਸੀ ਸਰ, ਕੁੜੀਆਂ ਪੜ੍ਹ ਰਹੀਆਂ ਸੀ। ਰਾਤ ਨੂੰ, ਅੱਧੀ ਰਾਤ ਨੂੰ ਬੱਚੇ ਸਟੱਡੀ ਕਰਦੇ ਨੇ, ਉਹਨਾਂ ਨੂੰ ਵੀ ਡਿਸਟਰਬੈਂਸ ਹੋ ਰਹੀ ਸੀ। ਸਾਡੇ ਪੇਰੈਂਟਸ, ਸਾਡੇ ਬਜ਼ੁਰਗ ਪੇਰੈਂਟਸ ਨੇ, ਸਾਡੇ ਬੱਚੇ ਨੇ ਨਿੱਕੇ ਨਿੱਕੇ, ਕੁਝ ਟੀਚਰਸ ਹੈ, ਜੈਂਟਸ ਟੀਚਰਸ ਹੈ, ਲੇਡੀਜ਼ ਟੀਚਰ ਆਪਣੇ ਹਸਬੈਂਡਸ ਦੇ ਨਾਲ ਉੱਥੇ ਪਹੁੰਚੇ ਹੋਏ ਸੀ। 1 ਵਜੇ, 1:30 ਵਜੇ ਤੱਕ ਸਰ ਇਹ ਸਾਰਾ ਕੁਝ ਚੱਲ ਰਿਹਾ ਸੀ।
ਇਹ ਰਾਤ ਦਾ ਇੱਕ ਸਮਾਂ ਸੀਗਾ ਜੀ?
ਜੀ, ਰਾਤ ਦੇ 1 ਵਜੇ, 1:30 ਵਜੇ ਤੱਕ।
ਜਿਹੜਾ ਆਫੀਸ਼ੀਅਲ ਟਾਈਮ ਹੁੰਦਾ 9 ਤੋਂ ਲੈ ਕੇ 5 ਵਜੇ ਤੱਕ ਦਾ ਹੁੰਦਾ ਹੈ।
ਸਰ, ਕਾਲਜਾਂ ਦਾ ਟਾਈਮ ਜਿਹੜਾ ਹੈ 2:30 ਵਜੇ ਤੱਕ ਹੀ ਹੈ।
ਜੀ।
ਤੇ ਚਲੋ, ਜੇ ਤੁਸੀਂ ਜੁਆਇਨਿੰਗਸ ਕਰਨੀ ਹੈ 3 ਵਜੇ ਤੱਕ ਕਰ ਸਕਦੇ ਹੋ, ਦਿਨ ਦੇ ਸਮੇਂ 'ਚ ਕਰ ਸਕਦੇ ਹੋ। ਜੇਕਰ ਤੁਹਾਨੂੰ ਆਪਣੀ ਭਰਤੀ ਤੇ ਇੰਨਾ ਮਾਣ ਹੈ ਸਰਕਾਰੀ, ਅਗਰ ਅਸੀਂ ਕਿਸੇ ਕੋਰਟ 'ਚ ਮੁਕੱਦਮਾ ਜਿੱਤਦੇ ਹਾਂ ਤਾਂ we should not be ashamed of it.
Ma'am, ਡਰ ਕੀ ਲੱਗਦਾ ਹੈਗਾ ਉਹਨਾਂ ਨੂੰ, ਕਿਉਂ ਉਹਨਾਂ ਦੇ ਦੁਆਰਾ ਰਾਤ ਨੂੰ ਕਰੀ ਗਈ?
ਸਰ, ਇਹ ਤਾਂ ਇੱਕ ਓਪਨ ਸੀਕ੍ਰੇਟ ਹੈ, ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ। ਐਸਾ ਕੀ ਕਾਲਾ ਕਾਰਨਾਮਾ ਹੈ ਜਿਹੜਾ ਤੁਸੀਂ ਰਾਤ ਦੇ ਹਨੇਰੇ ਵਿੱਚ ਛੁਪਾਉਣਾ ਚਾਹੁੰਦੇ ਹੋ? ਜੇਕਰ ਤੁਹਾਨੂੰ ਆਪਣੀ ਸਰਕਾਰ ਤੇ ਇੰਨਾ ਹੀ ਮਾਣ ਹੈ, ਜੇਕਰ ਤੁਹਾਨੂੰ ਕੋਰਟ ਦੇ ਫੈਸਲੇ ਤੇ ਇੰਨਾ ਮਾਣ ਹੈ, ਤਾਂ ਤੁਸੀਂ ਦਿਨ ਦੇ ਚਾਨਣੇ ਵਿੱਚ ਕਿਉਂ ਨਹੀਂ ਜੁਆਇਨਿੰਗਸ ਕਰਵਾ ਸਕਦੇ? ਕਿਹੜੀ ਐਸੀ ਦੁਨੀਆ ਦੀ ਅਦਾਲਤ ਹੈ ਜਿਹੜੀ ਇਦਾਂ ਕਹਿ ਰਹੀ ਹੈ ਕਿ ਰਾਤ ਨੂੰ 1 ਵਜੇ ਜਾ ਕੇ ਜੁਆਇਨਿੰਗਸ?
ਉੱਥੇ ਕੋਈ ਸੀਨੀਅਰ ਆਫੀਸ਼ੀਅਲ ਵੀ ਆਏ ਸੀਗੇ, ਕੋਈ ਐਜੂਕੇਸ਼ਨ ਡਿਪਾਰਟਮੈਂਟ ਦੇ ਜਾਂ ਹਾਇਰ ਕੋਈ authority?
ਸਰ, Principal ਮੌਜੂਦ ਸੀਗੇ, ਸਾਡੇ ਕਾਲਜ ਦੇ ਬਰਸਰ ਅੰਮ੍ਰਿਤ ਸਮਰਾ ਮੌਜੂਦ ਸੀਗੇ। ਅਸੀਂ ਅੰਮ੍ਰਿਤ ਸਮਰਾ ਜੀ ਨਾਲ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਉਹ ਵੀ ਮੇਰੇ ਬੰਦੇ ਨੇ, ਪਰੰਤੂ ਤੁਸੀਂ ਵੀ ਮਤਲਬ ਕਿਸੇ ਸਮੇਂ ਸਾਡਾ ਸਾਥ ਦਿੱਤਾ ਹੈ। ਉਹਨਾਂ ਨੇ ਗੋਲ-ਮੋਲ ਕਰਕੇ ਸਾਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਸਰ ਨੂੰ ਕਿਹਾ ਕਿ ਸਰ, ਅਸੀਂ ਉਹਨਾਂ ਸਮਾਂ ਦੇ ਵਿੱਚ ਤੁਹਾਡਾ ਇੱਥੇ ਡੰਗ ਸਾਰਿਆ ਹੈ ਜਦੋਂ ਇੱਧਰ ਕੋਈ ਮੂੰਹ ਨਹੀਂ ਕਰਦਾ ਸੀ। 7-7 ਹਜ਼ਾਰ, 10-10 ਹਜ਼ਾਰ ਦੀ ਤਨਖਾਹਾਂ ਤੇ ਕੰਮ ਕਰਕੇ ਅਸੀਂ ਕਿਸ ਤਰ੍ਹਾਂ ਇਹਨਾਂ ਕਾਲਜਸ ਦਾ ਕੰਮ ਸਾਰਿਆ, ਉਹ ਸਿਰਫ ਅਸੀਂ ਜਾਣਦੇ ਹਾਂ।
ਮੈਮ, ਜਦੋਂ ਤੁਸੀਂ ਰੌਲਾ ਪਾਇਆ, ਪ੍ਰਿੰਸੀਪਲ ਕਿਉਂ ਭੱਜੇ ਉੱਥੋਂ ਰਾਤ ਨੂੰ?
ਸਰ, ਉਹ ਤਾਂ ਛੁਪ ਛੁਪ ਕੇ ਭੱਜ ਰਹੇ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਇਹ ਸਾਡੀ ਵੀਡੀਓਜ਼ ਬਣਾ ਰਹੇ ਨੇ। ਅੰਦਰ ਖਾਤੇ ਉਹਨਾਂ ਨੂੰ ਵੀ ਪਤਾ ਕਿ ਉਹ ਜੋ ਕਰ ਰਹੇ ਨੇ ਗਲਤ ਕਰ ਰਹੇ ਨੇ। ਜੇ ਅਸੀਂ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਇਹ ਕਹਿੰਦੇ ਸਰਕਾਰ ਦਾ ਆਰਡਰ ਹੈ, ਅਸੀਂ ਕੀ ਕਰ ਸਕਦੇ ਹਾਂ, ਸਰਕਾਰ ਦਾ ਆਰਡਰ।
ਕਿੰਨੇ ਟੀਚਰ ਨੂੰ ਭਰਤੀ ਕਰਨ ਦੀ ਇਹਨਾਂ ਦੀ?
ਕਰੀਬਨ 30 ਤੋਂ 32 ਬੰਦੇ ਕੱਲ ਉੱਥੇ ਆਈ ਜਾ ਰਹੇ ਸੀ ਸਰ, ਗੱਡੀਆਂ ਆਈ ਜਾ ਰਹੀਆਂ ਸੀ ਬਾਰ-ਬਾਰ। ਬਾਹਰਲੇ ਸਟੇਟਸ ਦੀਆਂ ਕੁਝ ਸੀ, ਕੁਝ ਬਾਹਰਲੇ ਨੰਬਰ ਸੀ, ਪੰਜਾਬ ਦੇ ਪਟਿਆਲੇ ਦੇ ਨੰਬਰ ਵੀ ਨਹੀਂ ਸੀ।
ਠੀਕ ਹੈ।
ਜੀ।
ਮੈਂ ਇਹਨਾਂ ਨਾਲ ਸਹਿਮਤ ਹੈ ਕਿ ਦੇਖੋ, ਕੋਰਟ ਆਰਡਰ ਦੀ ਪਾਲਣਾ ਤਾਂ ਕਰਨੀ ਪੈਂਦੀ ਹੈ, ਪਰ ਤਰੀਕੇ ਹੁੰਦੇ ਨੇ ਕਰਨ ਦੇ। ਜਿਹੜੇ ਪੋਸਟਾਂ ਤੇ ਆਲਰੇਡੀ ਬੈਠੇ ਨੇ, ਤੁਸੀਂ ਚਿੱਠੀ ਕੱਢ ਰਹੇ ਹੋ ਕਿ ਉਹਨੂੰ ਦਿਖਾ ਦਿਓ ਕਿ ਖਾਲੀ ਉੱਥੇ ਕੋਈ ਹੈ ਨਹੀਂ ਹੈ, ਜਦੋਂ ਇਹ ਸਾਰੇ ਉੱਥੇ ਬੈਠੇ ਹੋਏ ਨੇ। ਪਹਿਲੀ ਗਲਤੀ ਤਾਂ ਉਹ ਹੈ, ਜਦੋਂ ਤੁਸੀਂ ਇਹਨਾਂ ਨੂੰ ਰੱਖਿਆ ਸੀਗਾ, ਇਹਨਾਂ ਉੱਥੇ ਬੈਠੇ ਨੇ, ਤਾਂ ਇਹਨਾਂ ਨੂੰ ਜ਼ਰੂਰ ਕੋਈ ਅਸ਼ੋਰਿਟੀ ਦੇਣੀ ਚਾਹੀਦੀ ਹੈ। ਇਸ ਤਰ੍ਹਾਂ ਤੁਸੀਂ ਕਿਉਂ ਰੋਜ਼ੀ ਰੋਟੀ ਕਿਸੇ ਦੀ ਖੋਹ ਰਹੇ ਹੋ? ਕਿਉਂ ਕੱਢ ਰਹੇ ਹੋ ਇਹਨਾਂ ਨੂੰ? ਤੋ ਇਹਨਾਂ ਨੂੰ ਸਰਕਾਰ ਇਹਨਾਂ ਨੂੰ ਆਸ਼ਵਾਸਨ ਦੇਵੇ ਕਿ ਇਹਨਾਂ ਦੇ ਸਾਹਿਬ ਜੀ ਕੁਝ ਕਰਨਗੇ ਇਹਨਾਂ ਵਾਸਤੇ। ਐਗਜ਼ਾਮਪਲ ਹੈਗਾ ਹਰਿਆਣੇ ਵਿੱਚ, ਉਹਨਾਂ ਨੇ ਆਰਡੀਨੈਂਸ ਪਾਸ ਕਰਕੇ ਡਾਈਂਗ ਕੇਡਰ ਬਣਾਇਆ ਹੈਗਾ, 58 ਏਜ ਰੱਖੀ ਹੈ, ਪੈਨਸ਼ਨ ਰੱਖੀ ਹੈ। ਇਸ ਤਰ੍ਹਾਂ ਕੁਝ ਕੱਢਣ ਕਿ ਇਹ ਵੀ ਸਿਕਿਉਰ ਫੀਲ ਕਰਨ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।